ਲੁਧਿਆਣਾ ਦੇ ਪੀਏਯੂ ਦੇ ਵਿੱਚ ਚੱਲ ਰਹੇ ਕਿਸਾਨ ਮੇਲੇ ਦੇ ਵਿੱਚ ਇੱਕ ਨਿਹੰਗ ਸਿੰਘ ਅਸਲੇ ਸਮੇਤ ਮੇਲੇ ਦੇ ਅੰਦਰ ਜਾਣ ਦੀ ਕੋਸ਼ਿਸ਼ ਕਰਦਾ ਹੈ, ਪਰ ਪੁਲਿਸ ਨੇ ਉਸ ਨੂੰ ਰੋਕ ਲਿਆ ਅਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਨਿਹੰਗ ਸਿੰਘ ਨੇ ਦੱਸਿਆ ਕਿ ਉਸ ਦੇ ਕੋਲ ਜੋ ਅਸਲਾ ਹੈ ਉਹ ਲਾਇਸੈਂਸੀ ਹੈ ਅਤੇ ਨਿਹੰਗ ਸਿੰਘਾਂ ਨੂੰ ਅਸਲਾ ਆਪਣੇ ਕੋਲ ਰੱਖਣ ਦਾ ਹੁਕਮ ਹੈ। ਤੇ ਜਦੋਂ ਨਿਹੰਗ ਸਿੰਘ ਨੂੰ ਪੁਲਿਸ ਨੇ ਸੀਐਮ ਸਿਕਿਉਰਿਟੀ ਦਾ ਹਵਾਲਾ ਦਿੰਦੇ ਪੁੱਛਿਆ ਤਾਂ ਉਸ ਦਾ ਕਹਿਣਾ ਸੀ ਕਿ ਉਹ ਕੋਈ ਅਪਰਾਧੀ ਨਹੀਂ ਹੈ ਅਤੇ ਅਸਲਾ ਰੱਖਣਾ ਉਹਨਾਂ ਦਾ ਹੱਕ ਹੈ। ਇਸ ਤੋਂ ਇਲਾਵਾ ਨਿਹੰਗ ਸਿੰਘ ਦਾ ਹੋਰ ਕੀ ਕਹਿਣਾ, ਸੁਣਦੇ ਹਾਂ।
ਤੁਸੀਂ ਆਏ ਸੀ ਕਿਸਾਨ ਮੇਲੇ ਦੇ ਵਿੱਚ?
ਹਾਂਜੀ।
ਤੁਹਾਨੂੰ ਪੁਲਿਸ ਵੱਲੋਂ ਰੋਕਿਆ ਗਿਆ, ਕੀ ਵਜ੍ਹਾ?
ਪਹਿਲਾਂ ਲੰਘਾਤਾ ਸੀਗਾ ਜੀ ਇਹਨਾਂ ਨੇ। ਪਹਿਲਾਂ ਤਾਂ ਮੈਂ ਲੰਘ ਗਿਆ, ਫਿਰ ਮੁੜ ਕੇ ਦੋ ਤਿੰਨ ਬੰਦੇ ਹੋਰ ਗਏ ਆ, ਉਹਨਾਂ ਨੇ ਵਾਪਸ ਕਰ ਲਿਆ ਵੀ ਸਾਹਿਬ ਹੁਣੇ ਕਹਿੰਦੇ ਲੰਘਣ ਨਹੀਂ ਦੇਣਾ। ਲਾਇਸੈਂਸ ਮੇਰੇ ਕੋਲ ਵੈਪਨ ਆ ਜੀ।
ਵੈਪਨ ਆ ਤੁਹਾਡਾ?
ਬਾਬੇ ਕੋਲ ਲਾਇਸੈਂਸ ਹੀ ਆ ਜੀ ਮੇਰੇ ਕੋਲ। ਪਹਿਲਾਂ ਅੰਦਰੋਂ ਮੈਂ ਜਾਇਆ, ਗੇਟ ਟੱਪ ਕੇ ਅੰਦਰ ਜਾਇਆ, ਦੁਬਾਰਾ ਫੇਰ ਇਹਨਾਂ ਨੇ ਆਵਾਜ਼ ਮਾਰੀ ਆ, ਫਿਰ ਮੈਂ ਵਾਪਸ ਬੁਲਾਇਆ।
ਕੀ ਵਜ੍ਹਾ ਕੀ ਦੱਸੀ ਇਹਨਾਂ ਨੇ?
ਵਜ੍ਹਾ ਕੋਈ ਵੀ ਨਹੀਂ ਜੀ, ਵਜ੍ਹਾ ਕੋਈ ਨਹੀਂ ਜੀ। ਮੈਂ ਦੱਸਿਆ, ਮੈਂ ਕਿਹਾ ਵੈਪਨ ਮਤਲਬ ਕਿ ਮੇਰੇ ਕੋਲ ਲਾਇਸੈਂਸ ਹੀ ਆ, ਕਹਿੰਦੇ ਨਹੀਂ ਜਾਣ ਨਹੀਂ ਦੇਣਾ ਜੀ। ਵਜ੍ਹਾ ਕੋਈ ਵੀ ਨਹੀਂ ਜੀ, ਵਜ੍ਹਾ ਨਹੀਂ ਕੋਈ ਵੀ ਆ ਕੋਲ।
ਕੀ ਲੱਗਦਾ?
ਵੈਪਨ ਰੱਖ ਕੇ ਆਓ ਗੱਡੀ 'ਚ। ਮਤਲਬ ਕਿ ਜੇ ਮੈਂ ਗੱਡੀ 'ਚ ਵੈਪਨ ਰੱਖਦਾ, ਮੇਰਾ ਵੈਪਨ ਕੋਈ ਚੋਰੀ ਕਰਨਾ, ਫਿਰ ਜ਼ਿੰਮੇਵਾਰ ਕੌਣ ਬਣੂਗਾ?
ਕੀ ਸੀਐਮ ਸਾਹਿਬ ਆ ਰਹੇ ਨੇ ਤਾਂ?
ਹਾਂਜੀ।
ਸੀਐਮ ਸਾਹਿਬ ਆ ਰਹੇ ਨੇ?
ਨਹੀਂ, ਸੀਐਮ ਸਾਹਿਬ ਆ ਰਹੇ, ਫਿਰ ਕੀ ਸੀਐਮ ਸਾਹਿਬ ਆ ਰਹੇ ਤੇ ਸੀਐਮ ਸਾਹਿਬ ਆ ਰਹੇ ਤੇ ਅਸੀਂ ਕੋਈ ਕ੍ਰਿਮੀਨਲ ਥੋੜ੍ਹੀ ਆ, ਠੀਕ ਆ ਨਾ? ਇਹਨਾਂ ਨੇ ਮਤਲਬ ਕਿ ਇਹ ਧੱਕੇਸ਼ਾਹੀ ਆ ਨਾ ਪੁਲਿਸ ਦੀ। ਹੁਣ ਉਹ ਕੋਈ ਇਹਦਾ ਕੋਈ ਮਤਲਬ ਕਿ ਮੇਨ ਮਕਸਦ ਕਿਤੇ ਵੀ ਇਹਨਾਂ ਨੇ ਲਿਖ ਕੇ ਲਾਇਆ ਕਿ ਵੈਪਨ ਅੰਦਰ ਨਹੀਂ ਲਿਆ ਕੇ ਜਾ ਸਕਦੇ, ਜਾਂ ਇੱਥੇ ਦੇਖੋ ਕਿਤੇ ਲਿਖ ਕੇ ਲਾਇਆ ਹੋਵੇ ਇਹਨਾਂ ਨੇ। ਇਹਨਾਂ ਨੇ ਕਿਤੇ ਲਿਖ ਕੇ ਨਹੀਂ ਲਾਇਆ। ਤੇ ਆਪਾਂ ਨਿਹੰਗ ਸਿੰਘ ਆ, ਨਿਹੰਗ ਸਿੰਘ ਨੂੰ ਅਥਰਾਈਜ਼ ਆ ਹਥਿਆਰ ਨਾ ਰੱਖਣ ਦਾ।
ਤੁਸੀਂ ਇਹ ਵੀ ਕਿਹਾ ਸੀ ਜਮ੍ਹਾਂ ਕਰ ਲਓ।
ਮੈਂ ਕਿਹਾ ਜੀ ਜਮ੍ਹਾਂ ਕਰ ਲਓ, ਇੱਥੇ ਗੇਟ ਤੇ ਜਮ੍ਹਾਂ ਕਰੋ, ਦੁਬਾਰਾ ਤੁਹਾਡੇ ਕੋਲ ਮੈਂ ਲੈ ਜਾਂਦਾ, ਪਰ ਇਹ ਮੰਨੇ ਨਹੀਂ ਜੀ। ਇਹ ਪੁਲਿਸ ਦੀ ਧੱਕੇਸ਼ਾਹੀ ਆ।
ਹੁਣ ਤੁਸੀਂ ਆਪਣਾ ਗੱਡੀ 'ਚ ਰੱਖਣ
ਨਹੀਂ, ਗੱਡੀ ਰੱਖੇ, ਕੱਲ੍ਹ ਕੋਈ ਲੈ ਜਾਊਗਾ ਤੇ ਇਹ ਜ਼ਿੰਮੇਵਾਰ ਹੋਣਗੇ ਉਹਦੇ। ਮੈਂ ਕਿਹਾ ਮੇਰਾ ਜੇ ਗੱਡੀ 'ਚੋਂ ਕੋਈ ਵੈਪਨ ਚੋਰੀ ਹੁੰਦਾ, ਇਹ ਏਸੀਪੀ ਸਾਹਿਬ ਜ਼ਿੰਮੇਵਾਰ ਹੋਣਗੇ। ਜੇ ਜ਼ਿੰਮੇਵਾਰੀ ਇਹਨਾਂ ਦੀ ਆ, ਗੱਡੀ 'ਚ ਸ਼ੀਸ਼ੇ ਤੋੜ ਕੇ ਮੇਰਾ ਵੈਪਨ ਜਾਂ ਮੇਰੇ ਕੋਲ ਲਾਇਸੈਂਸ ਹੀ ਵੈਪਨ ਆ ਜੀ, ਇਹ ਤੋੜ ਕੇ ਕੋਲ ਜਾਂਦਾ, ਇਹ ਪੁਲਿਸ, ਲੁਧਿਆਣਾ ਪੁਲਿਸ ਜ਼ਿੰਮੇਵਾਰ ਆ ਜੀ।
ਅੱਛਾ, ਤੁਸੀਂ ਕਿਸਾਨ ਮੇਲੇ 'ਚ ਆਏ ਸੀ?
ਮੈਂ ਕਿਸਾਨ ਮੇਲੇ 'ਚ ਆਇਆ ਜੀ, ਆਪਾਂ ਕੋਈ ਸਮਾਨ ਲੈਣਾ ਆਪਣਾ ਐਗਰੀਕਲਚਰ ਦਾ। ਮੈਂ ਜਿਵੇਂ ਜ਼ਿਮੀਂਦਾਰ ਬੰਦਾ ਜੀ, ਮੈਂ ਸਮਾਨ ਲੈਣ ਵਾਸਤੇ ਆਇਆ। ਮੈਂ ਹੁਸ਼ਿਆਰਪੁਰ ਦਸੂਹਾ ਤੋਂ ਆਇਆ ਜੀ ਮੈਂ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ। ਲੁਧਿਆਣਾ ਦੇ ਪੀਏਯੂ ਦੇ ਵਿੱਚ ਚੱਲ ਰਹੇ ਕਿਸਾਨ ਮੇਲੇ ਦੇ ਵਿੱਚ ਇੱਕ ਨਿਹੰਗ ਸਿੰਘ ਅਸਲੇ ਸਮੇਤ ਮੇਲੇ ਦੇ ਅੰਦਰ ਜਾਣ ਦੀ ਕੋਸ਼ਿਸ਼ ਕਰਦਾ ਹੈ, ਪਰ ਪੁਲਿਸ ਨੇ ਉਸ ਨੂੰ ਰੋਕ ਲਿਆ ਅਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਨਿਹੰਗ ਸਿੰਘ ਨੇ ਦੱਸਿਆ ਕਿ ਉਸ ਦੇ ਕੋਲ ਜੋ ਅਸਲਾ ਹੈ ਉਹ ਲਾਇਸੈਂਸੀ ਹੈ ਅਤੇ ਨਿਹੰਗ ਸਿੰਘਾਂ ਨੂੰ ਅਸਲਾ ਆਪਣੇ ਕੋਲ ਰੱਖਣ ਦਾ ਹੁਕਮ ਹੈ। ਤੇ ਜਦੋਂ ਨਿਹੰਗ ਸਿੰਘ ਨੂੰ ਪੁਲਿਸ ਨੇ ਸੀਐਮ ਸਿਕਿਉਰਿਟੀ ਦਾ ਹਵਾਲਾ ਦਿੰਦੇ ਪੁੱਛਿਆ ਤਾਂ ਉਸ ਦਾ ਕਹਿਣਾ ਸੀ ਕਿ ਉਹ ਕੋਈ ਅਪਰਾਧੀ ਨਹੀਂ ਹੈ ਅਤੇ ਅਸਲਾ ਰੱਖਣਾ ਉਹਨਾਂ ਦਾ ਹੱਕ ਹੈ। ਇਸ ਤੋਂ ਇਲਾਵਾ ਨਿਹੰਗ ਸਿੰਘ ਦਾ ਹੋਰ ਕੀ ਕਹਿਣਾ, ਸੁਣਦੇ ਹਾਂ।
ਤੁਸੀਂ ਆਏ ਸੀ ਕਿਸਾਨ ਮੇਲੇ ਦੇ ਵਿੱਚ?
ਹਾਂਜੀ।
ਤੁਹਾਨੂੰ ਪੁਲਿਸ ਵੱਲੋਂ ਰੋਕਿਆ ਗਿਆ, ਕੀ ਵਜ੍ਹਾ?
ਪਹਿਲਾਂ ਲੰਘਾਤਾ ਸੀਗਾ ਜੀ ਇਹਨਾਂ ਨੇ। ਪਹਿਲਾਂ ਤਾਂ ਮੈਂ ਲੰਘ ਗਿਆ, ਫਿਰ ਮੁੜ ਕੇ ਦੋ ਤਿੰਨ ਬੰਦੇ ਹੋਰ ਗਏ ਆ, ਉਹਨਾਂ ਨੇ ਵਾਪਸ ਕਰ ਲਿਆ ਵੀ ਸਾਹਿਬ ਹੁਣੇ ਕਹਿੰਦੇ ਲੰਘਣ ਨਹੀਂ ਦੇਣਾ। ਲਾਇਸੈਂਸ ਮੇਰੇ ਕੋਲ ਵੈਪਨ ਆ ਜੀ।
ਵੈਪਨ ਆ ਤੁਹਾਡਾ?
ਬਾਬੇ ਕੋਲ ਲਾਇਸੈਂਸ ਹੀ ਆ ਜੀ ਮੇਰੇ ਕੋਲ। ਪਹਿਲਾਂ ਅੰਦਰੋਂ ਮੈਂ ਜਾਇਆ, ਗੇਟ ਟੱਪ ਕੇ ਅੰਦਰ ਜਾਇਆ, ਦੁਬਾਰਾ ਫੇਰ ਇਹਨਾਂ ਨੇ ਆਵਾਜ਼ ਮਾਰੀ ਆ, ਫਿਰ ਮੈਂ ਵਾਪਸ ਬੁਲਾਇਆ।
ਕੀ ਵਜ੍ਹਾ ਕੀ ਦੱਸੀ ਇਹਨਾਂ ਨੇ?
ਵਜ੍ਹਾ ਕੋਈ ਵੀ ਨਹੀਂ ਜੀ, ਵਜ੍ਹਾ ਕੋਈ ਨਹੀਂ ਜੀ। ਮੈਂ ਦੱਸਿਆ, ਮੈਂ ਕਿਹਾ ਵੈਪਨ ਮਤਲਬ ਕਿ ਮੇਰੇ ਕੋਲ ਲਾਇਸੈਂਸ ਹੀ ਆ, ਕਹਿੰਦੇ ਨਹੀਂ ਜਾਣ ਨਹੀਂ ਦੇਣਾ ਜੀ। ਵਜ੍ਹਾ ਕੋਈ ਵੀ ਨਹੀਂ ਜੀ, ਵਜ੍ਹਾ ਨਹੀਂ ਕੋਈ ਵੀ ਆ ਕੋਲ।
ਕੀ ਲੱਗਦਾ?
ਵੈਪਨ ਰੱਖ ਕੇ ਆਓ ਗੱਡੀ 'ਚ। ਮਤਲਬ ਕਿ ਜੇ ਮੈਂ ਗੱਡੀ 'ਚ ਵੈਪਨ ਰੱਖਦਾ, ਮੇਰਾ ਵੈਪਨ ਕੋਈ ਚੋਰੀ ਕਰਨਾ, ਫਿਰ ਜ਼ਿੰਮੇਵਾਰ ਕੌਣ ਬਣੂਗਾ?
ਕੀ ਸੀਐਮ ਸਾਹਿਬ ਆ ਰਹੇ ਨੇ ਤਾਂ?
ਹਾਂਜੀ।
ਸੀਐਮ ਸਾਹਿਬ ਆ ਰਹੇ ਨੇ?
ਨਹੀਂ, ਸੀਐਮ ਸਾਹਿਬ ਆ ਰਹੇ, ਫਿਰ ਕੀ ਸੀਐਮ ਸਾਹਿਬ ਆ ਰਹੇ ਤੇ ਸੀਐਮ ਸਾਹਿਬ ਆ ਰਹੇ ਤੇ ਅਸੀਂ ਕੋਈ ਕ੍ਰਿਮੀਨਲ ਥੋੜ੍ਹੀ ਆ, ਠੀਕ ਆ ਨਾ? ਇਹਨਾਂ ਨੇ ਮਤਲਬ ਕਿ ਇਹ ਧੱਕੇਸ਼ਾਹੀ ਆ ਨਾ ਪੁਲਿਸ ਦੀ। ਹੁਣ ਉਹ ਕੋਈ ਇਹਦਾ ਕੋਈ ਮਤਲਬ ਮੇਨ ਮਕਸਦ ਕਿਤੇ ਵੀ ਇਹਨਾਂ ਨੇ ਲਿਖ ਕੇ ਲਾਇਆ ਕਿ ਵੈਪਨ ਅੰਦਰ ਨਹੀਂ ਲਿਆ ਕੇ ਜਾ ਸਕਦੇ, ਜਾਂ ਇੱਥੇ ਦੇਖੋ ਕਿਤੇ ਲਿਖ ਕੇ ਲਾਇਆ ਹੋਵੇ ਇਹਨਾਂ ਨੇ, ਕਿਤੇ ਲਿਖ ਕੇ ਨਹੀਂ ਲਾਇਆ। ਤਾਂ ਆਪਾਂ ਨਿਹੰਗ ਸਿੰਘ ਆ, ਨਿਹੰਗ ਸਿੰਘ ਨੂੰ ਅਥਰਾਈਜ਼ ਆ ਹਥਿਆਰ ਨਾ ਰੱਖਣ ਦਾ।
ਤੁਸੀਂ ਇਹ ਵੀ ਕਿਹਾ ਸੀ ਜਮ੍ਹਾਂ ਕਰ ਲਓ।
ਮੈਂ ਕਿਹਾ ਜੀ ਜਮ੍ਹਾਂ ਕਰ ਲਓ, ਇੱਥੇ ਅੱਗੇ ਤੇ ਜਮ੍ਹਾਂ ਕਰੋ, ਦਰ ਤੋਂ ਦੁਬਾਰਾ ਤੁਹਾਡੇ ਕੋਲ ਮੈਂ ਲੈ ਜਾਂਦਾ, ਪਰ ਇਹ ਮੰਨੇ ਨਹੀਂ ਜੀ। ਇਹ ਪੁਲਿਸ ਦੀ ਧੱਕੇਸ਼ਾਹੀ ਆ।
ਹੁਣ ਤੁਸੀਂ ਆਪਣਾ ਗੱਡੀ 'ਚ ਰੱਖਣ
ਨਹੀਂ, ਗੱਡੀ ਰੱਖੇ, ਕੱਲ੍ਹ ਕੋਈ ਲੈ ਜਾਊਗਾ ਤੇ ਇਹ ਜ਼ਿੰਮੇਵਾਰ ਹੋਣਗੇ ਉਹਦੇ। ਮੈਂ ਕਿਹਾ ਮੇਰਾ ਜੇ ਗੱਡੀ 'ਚੋਂ ਕੋਈ ਵੈਪਨ ਚੋਰੀ ਹੁੰਦਾ, ਇਹ ACP ਸਾਹਿਬ ਜ਼ਿੰਮੇਵਾਰ ਹੋਣਗੇ। ਜੇ ਜ਼ਿੰਮੇਵਾਰੀ ਇਹਨਾਂ ਦੀ ਆ, ਗੱਡੀ 'ਚ ਸ਼ੀਸ਼ੇ ਤੋੜ ਕੇ ਮੇਰਾ ਵੈਪਨ ਜਾਂ ਮੇਰੇ ਕੋਲ ਲਾਇਸੈਂਸ ਹੀ ਵੈਪਨ ਆ ਜੀ, ਇਹ ਤੋੜ ਕੇ ਕੋਲ ਜਾਂਦਾ, ਇਹ ਪੁਲਿਸ ਲੁਧਿਆਣਾ ਪੁਲਿਸ ਜ਼ਿੰਮੇਵਾਰ ਆ ਜੀ।
ਅੱਛਾ, ਤੁਸੀਂ ਕਿਸਾਨ ਮੇਲੇ 'ਚ ਆਏ ਸੀ?
ਮੈਂ ਕਿਸਾਨ ਮੇਲੇ 'ਚ ਆਇਆ ਜੀ, ਆਪਾਂ ਕੋਈ ਸਮਾਨ ਲੈਣਾ ਆਪਣਾ ਐਗਰੀਕਲਚਰ ਦਾ, ਮੈਂ ਜਿਵੇਂ ਜ਼ਿਮੀਂਦਾਰ ਬੰਦਾ ਜੀ, ਮੈਂ ਸਮਾਨ ਲੈਣ ਵਾਸਤੇ ਆਇਆ। ਮੈਂ ਹੁਸ਼ਿਆਰਪੁਰ ਦਸੂਹਾ ਤੋਂ ਆਇਆ ਜੀ ਮੈਂ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।